ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਪ ਸਾਰੇ ਠੀਕ ਠਾਕ ਹੋਵੋਗੇ। ਸੋ ਵੈਦਰ ਚੈੱਕ ਕਰੋ ਜੀ ਇੱਕ ਵਾਰ, ਕਿੰਨੀ ਜ਼ਿਆਦਾ ਫੋਗ ਆ ਚੁੱਕੀ ਆ। ਸੋ ਕੱਲ੍ਹ ਬਹੁਤ ਜ਼ਿਆਦਾ ਧੁੱਪ ਆਈ ਹੋਈ ਸੀਗੀ ਤੇ ਉਹਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜੀ ਧੁੰਦ ਹੈਗੀ ਆ, ਆ ਚੁੱਕੀ ਆ। ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਆ ਚੈੱਕ ਕਰੋ ਜੀ, ਸਾਰੇ ਪਾਸੇ ਬਹੁਤ ਜ਼ਿਆਦਾ ਧੁੰਦ ਆਈ ਹੋਈ ਆ। ਬਾਕੀ ਸਾਡੇ ਘਰ ਵਿੱਚ ਹੁਣ ਵਰਕ ਸ਼ੁਰੂ ਹੋ ਗਿਆ ਜੀ, ਦੇਖ ਸਕਦੇ ਹੋ ਦਰਵਾਜ਼ਿਆਂ ਨੂੰ ਪੇਂਟ ਵਗੈਰਾ ਕਰਵਾਉਣ ਲੱਗੇ ਆ। ਕੱਲ੍ਹ ਹੋ ਗਿਆ ਸੀਗਾ ਕੰਮ ਸ਼ੁਰੂ ਇਹ। ਸੋ ਫਿਲਹਾਲ ਆਪਾਂ ਦਰਵਾਜ਼ਿਆਂ ਨੂੰ ਪੇਂਟ ਕਰਵਾਉਣਾ ਹੈ ਜੀ। ਬਾਕੀ ਜਿਹੜਾ ਘਰ ਨੂੰ ਪੇਂਟ, ਉਹ ਥੋੜ੍ਹਾ ਟਾਈਮ ਰੁਕ ਕੇ ਕਰਵਾਵਾਂਗੇ, ਕਿਉਂਕਿ ਇਹਨੂੰ 1.5 ਤੋਂ 2 ਸਾਲ ਹੋਏ ਆ ਪੇਂਟ ਹੋਏ ਨੂੰ। ਬਾਕੀ ਜਿਹੜੇ ਤਾਕੀਆਂ ਦਰਵਾਜ਼ੇ ਸੀਗੇ, ਇਹ ਰਹਿੰਦੇ ਸੀਗੇ ਪੇਂਟ ਹੋਣ ਲਈ, ਇਸ ਕਰਕੇ ਫਿਲਹਾਲ ਆਪਾਂ ਇਹਨਾਂ ਨੂੰ ਪੇਂਟ ਕਰਵਾ ਰਹੇ ਹਾਂ। ਤੇ ਬਾਕੀ ਤੁਹਾਨੂੰ ਆਪਾਂ ਜੋਰੇ ਨਾਲ ਮਿਲਾ ਦਿੰਦੇ, ਸਾਡਾ ਜੋਰਾ ਕਿੱਥੇ ਪਿਆ। ਸੋ ਗੁਲਬਾਗ ਸਾਡਾ ਹਾਲੇ ਸੋ ਰਿਹਾ ਜੀ, ਠੰਡ ਬਹੁਤ ਜ਼ਿਆਦਾ ਆ। ਤੇ ਅਸੀਂ ਚੱਲੇ ਹਾਂ ਜੌਬ ਤੇ। ਦੇਖ ਸਕਦੇ ਹੋ ਸਾਗੂ ਹੁਣ ਤਿਆਰ ਆ ਜੀ। ਚਲੋ।
ਧੁੱਪ ਨਿਕਲੇਗੀ।
ਲਾਇਓ ਦਰਵਾਜ਼ਾ ਲਾਇਓ। ਠੰਡ ਹੈਗੀ ਅੱਜ ਪੂਰੀ ਕੜਾਕੇ ਦੀ। ਸੋ ਗੱਡੀ ਦੀ ਪਹਿਲਾਂ ਹਾਲਤ ਤੁਹਾਨੂੰ ਚੈੱਕ ਕਰਵਾ ਦਿੰਦਾ, ਗੱਡੀ ਦੀ ਹਾਲਤ ਦੇਖੋ। ਸੋ ਬਾਰਿਸ਼ ਵੀ ਹੋਈ ਸੀਗੀ, ਇਸ ਕਰਕੇ ਗੱਡੀ ਦੀ ਤੁਸੀਂ ਹਾਲਤ ਚੈੱਕ ਕਰ ਸਕਦੇ ਹੋ, ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਗੱਡੀ ਵਾਸ਼ ਕੀਤੀ ਸੀਗੀ, ਪਰ ਤੁਹਾਨੂੰ ਪਤਾ ਜਦੋਂ ਬਾਰਿਸ਼ ਆ ਜਾਂਦੀ ਤਾਂ ਹਾਲਤ ਖਰਾਬ ਹੋਣੀ ਹੁੰਦੀ ਆ। ਸੋ ਚਲੋ ਪਹਿਲਾਂ ਬੈਗ ਬੂਗ ਰੱਖ ਦਈਏ ਵਿੱਚ। ਸਾਡੇ ਸਾਗੂ ਹੋਣੀ ਆ, ਇਹਨੇ ਕੋਈ ਕੰਮ ਨਹੀਂ ਕਰਨਾ ਹੁੰਦਾ ਆਹ, ਸਾਰਾ ਭਾਰ ਭੂਰ ਮੈਂ ਹੀ ਚੱਕਣਾ ਹੁੰਦਾ। ਦੇਖ ਸਕਦੇ ਹੋ ਤੁਸੀਂ ਬੈਗ ਵਗੈਰਾ। ਸੋ ਗੱਡੀ ਨੂੰ ਕਰਦੇ ਆ ਪਹਿਲਾਂ ਸਟਾਰਟ। ਲਓ ਜੀ, ਗੱਡੀ ਹੋ ਗਈ ਆਪਣੀ ਪਹਿਲੀ ਸੈਲਫ ਤੇ ਸਟਾਰਟ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਤਰੇਲ ਪਈ ਹੋਈ ਆ ਗੱਡੀ ਤੇ। ਸੋ ਇਹਨੂੰ ਆਪਾਂ ਸਾਫ਼ ਕਰ ਲੈਂਦੇ ਪਹਿਲਾਂ। ਸ਼ੀਸ਼ੇ ਜਿਹੜੇ ਹੈਗੇ ਆ ਸਾਫ਼ ਹੋਣੇ ਚਾਹੀਦੇ ਆ, ਫਿਰ ਇਹ ਗੱਡੀ ਚਲਾਉਣ ਦਾ ਫਾਇਦਾ ਆ, ਕਿਉਂਕਿ ਇੱਕ ਤਾਂ ਧੁੰਦ ਬਹੁਤ ਜ਼ਿਆਦਾ ਆ, ਉੱਤੋਂ ਸ਼ੀਸ਼ੇ ਵੀ ਨਾ ਸਾਫ਼ ਹੋਣ ਤੇ ਤੁਹਾਨੂੰ ਪਤਾ ਫਿਰ ਕੀ ਹੋ ਸਕਦਾ। ਆ ਜੀ ਆਪਣੇ ਸਾਗੂ ਜੀ, ਜਦ ਤੱਕ ਤੁਸੀਂ ਇਹਨਾਂ ਨਾਲ ਗੱਲ ਕਰੋ।
ਧੁੰਦ ਤੇ ਰਾਤੀ ਬਾਰਿਸ਼ ਹੋਣ ਕਾਰਨ ਗੱਡੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਆ।
ਜਦ ਤੱਕ ਗੱਡੀ ਇਹ ਸਾਫ਼ ਨਹੀਂ ਨਾ ਕਰਦੇ, ਕਿਤੇ ਵੀ ਨਹੀਂ ਲੈ ਕੇ ਜਾਣੀ।
ਗੱਡੀ ਸਾਫ਼ ਕਰਨੇ ਤੋਂ, ਸਾਫ਼ ਕੀਤੇ ਬਿਨਾਂ ਜਾਣਾ ਸਹੀ ਨਹੀਂ।
ਭਾਵੇਂ ਲੇਟ ਹੋ ਜਾਈਏ, ਪਰ ਇਹਨਾਂ ਨੇ ਗੱਡੀ ਸਾਫ਼ ਕਰਨੀ ਹੀ ਕਰਨੀ ਹੈ।
ਚਲੋ ਫਿਲਹਾਲ ਲੇਟ ਹੋ ਰਹੇ ਆ ਤੇ ਹੱਥ ਵੀ ਬਹੁਤ ਜ਼ਿਆਦਾ ਸੁੰਨ ਹੋ ਰਹੇ। ਬਾਕੀ ਗੱਡੀ ਆਪਾਂ ਫੇਰ ਸਾਫ਼ ਕਰਾਂਗੇ। ਫਿਲਹਾਲ ਚੱਲਦੇ ਆਂ ਜੀ ਹੁਣ ਆਪਾਂ। ਛੇਤੀ ਛੇਤੀ ਗੱਡੀ ਕੱਢਦੇ ਆਂ।
ਧੁੰਦ ਬਾਰਿਸ਼ ਵਾਂਗ ਉੱਪਰ ਗਿਰਦੀ ਪਈ ਹੈ, ਜਿਵੇਂ ਬਾਰਿਸ਼ ਪੈਂਦੀ ਹੁੰਦੀ ਹੈ। ਇਸ ਸਾਈਡ ਤੇ ਤਾਂ ਗੱਡੀ ਬਹੁਤ ਗੰਦੀ ਹੈ।
ਓ ਮਾਈ ਗੌਡ, ਧੁੰਦ ਦੇਖੋ ਜੀ ਕਿੰਨੀ ਆ। ਤੇ ਇਸ ਟਾਈਮ ਹੀਟਰ ਚਲਾਇਆ ਹੋਇਆ ਗੱਡੀ 'ਚ, ਕਿਉਂਕਿ ਹੱਥ ਪੈਰ ਬਹੁਤ ਜ਼ਿਆਦਾ ਸੁੰਨ ਹੋ ਰਹੇ ਆ।
ਵੈਸੇ ਮੈਨੂੰ ਲੱਗਦਾ ਨਾ ਹੋ ਜਾਣਾ ਸਾਫ਼, ਸਾਹਮਣੇ ਦੇਖੋ ਸੂਰਜ ਨਿਕਲਣ ਵਾਲਾ ਹੈ।
ਨਿਕਲ ਜਾਏ ਤਾਂ ਵਧੀਆ ਹੈ, ਨਹੀਂ ਤਾਂ ਸਾਰਾ ਦਿਨ ਠਰਦੇ ਰਹਿਣਾ, ਉਹਦਾ ਫਾਇਦਾ ਨਹੀਂ ਕੋਈ।
ਨਹੀਂ ਨਹੀਂ, ਆ ਜਾਣੀ ਧੁੱਪ। ਧੁੱਪ ਕਹਿੰਦੀ ਧੁੰਦ। ਘੱਟ। 2-3 ਦਿਨ ਦੱਸੀ ਹੋਈ ਧੁੰਦ ਪੈਣੀ। ਵੈਸੇ ਠੀਕ ਵੀ ਹੈ ਨਾ, ਨਹੀਂ ਤਾਂ ਗਰਮੀ ਬਹੁਤ ਜਲਦੀ ਹੋ ਜਾਣੀ। ਥੋੜੀ ਥੋੜੀ ਤਾਂ ਪੈਣੀ ਜ਼ਰੂਰੀ ਵੀ ਹੈ।
ਦੇਖ ਸਕਦੇ ਹੋ, ਬਸ ਇਹਨਾਂ ਦਾ ਆਹੀ ਕੰਮ ਆ, ਕਰੀਮਾਂ ਮੱਥੀ ਆ ਬਸ, ਕਦੇ ਮੂੰਹ ਤੇ, ਕਦੇ ਬਸ ਹੱਥਾਂ ਤੇ ਕਰੀਮਾਂ ਲਾਈ ਜਾਂਦੇ ਬਸ। ਸਾਡੇ ਵਰਗੇ ਏਦਾਂ ਹੀ ਬਸ ਤੁਰੇ ਹੋ, ਦੇਖ ਸਕਦੇ ਤੁਸੀਂ ਹੱਥ। ਸਾਨੂੰ ਕੋਈ ਮਤਲਬ ਨਹੀਂ ਕਰੀਮਾਂ ਨਾਲ, ਜਿੱਦਾਂ ਦੇ ਹੈਗੇ ਬਸ ਠੀਕ ਆ ਜੀ ਅਸੀਂ।
ਅੱਜ ਤਾਂ ਤੁਹਾਡੇ ਸਾਹਮਣੇ ਨਹੀਂ ਲਗਾਈ ਕਰੀਮ, ਜਦੋਂ ਬੰਦ ਹੋ ਜਾਏਗਾ ਨਾ ਵਲੌਗ, ਫਿਰ ਤੁਸੀਂ ਦੇਖਿਓ ਕਰੀਮ ਲਗਾਉਂਦੇ ਹੋਏ।
ਨਹੀਂ ਨਹੀਂ, ਅਸੀਂ ਕੋਈ ਕਰੀਮ ਨਹੀਂ ਲਗਾਈ ਦੀ।
ਸੋ ਜਿਹੜੀ ਠੰਡ ਆ ਅੱਜ ਸੱਚੀ ਬਹੁਤ ਜ਼ਿਆਦਾ ਠੰਡ ਆ। ਤੇ ਕੱਲ੍ਹ ਦੇਖ ਲਓ ਮੌਸਮ ਇੰਨਾ ਵਧੀਆ ਸੀਗਾ, ਇੰਨੀ ਵਧੀਆ ਧੁੱਪ ਸੀਗੀ। ਇੱਕ ਟਾਈਮ ਤੇ ਨਾ ਜੋ ਮੇਰੇ ਖਿਆਲ ਨਾਲ 1:30 ਤੋਂ 2 ਵਜੇ ਪੂਰੀ ਐਨ ਧੁੱਪ ਕੜਾਕੇ ਸੀਗੀ ਤੇ ਗਰਮੀ ਪੂਰੀ ਲੱਗ ਰਹੀ ਸੀਗੀ। ਤੇ ਅੱਜ ਤੁਸੀਂ ਦੇਖ ਸਕਦੇ ਹੋ, ਅੱਜ ਜਿੰਨੀ ਕੱਲ੍ਹ ਗਰਮੀ ਲੱਗਦੀ ਸੀ ਅੱਜ ਉਨੀ ਠੰਡ ਲੱਗ ਰਹੀ ਆ। ਮੌਸਮ ਬਸ ਅਦਲਾ ਬਦਲੀ ਕਰ ਰਿਹਾ, ਕੁਛ ਕਹਿ ਨਹੀਂ ਸਕਦੇ ਮੌਸਮ ਦਾ, ਕਦੋਂ ਠੰਡ ਆ ਕਦੋਂ ਗਰਮੀ।
ਇਹ ਸਾਰਾ ਕੁਝ ਨਾ ਵੈਸਟਰਨ ਡਿਸਟਰਬੈਂਸ, ਮੈਂ ਇਹ ਸ਼ਬਦ ਸੁਣਿਆ ਸੀ ਵੈਸਟਰਨ ਡਿਸਟਰਬੈਂਸ ਮੌਸਮ ਦੇ ਵਿੱਚ, ਜਦੋਂ ਕਹਿੰਦੇ ਸੀ ਪਿਛਲੀ ਵਾਰ ਜਦੋਂ ਬਾਰਿਸ਼ ਹੋਈ ਸੀ ਨਾ, ਮੇ ਬੀ ਲੋਹੜੀ ਤੋਂ ਪਹਿਲਾਂ ਜੋ ਬਾਰਿਸ਼ ਹੋਈ ਸੀ, ਸ਼ਾਇਦ 2 ਦਿਨ ਬਾਰਿਸ਼ ਹੁੰਦੀ ਰਹੀ, ਉਦੋਂ ਕਹਿੰਦੇ ਸੀ ਵੀ ਵੈਸਟਰਨ ਡਿਸਟਰਬੈਂਸ ਦੇ ਕਾਰਨ ਮੌਸਮ ਵਿੱਚ ਕਾਫੀ ਜ਼ਿਆਦਾ ਬਦਲਾਅ ਆਏਗਾ ਤੇ ਬਾਰਿਸ਼ ਵੀ ਹੋ ਸਕਦੀ ਹੈ ਤੇ ਧੁੰਦ ਵੀ ਪੈ ਸਕਦੀ ਹੈ। ਸੋ ਤੁਸੀਂ ਦੇਖ ਫਿਰ ਉਸ ਤਰੀਕੇ ਨਾਲ ਸਮਝ ਸਕਦੇ ਹੋ ਵੈਸਟਰਨ ਡਿਸਟਰਬੈਂਸ ਕੀ ਹੋ ਸਕਦੀ ਹੈ।
ਦੋਨੇ ਚੀਜ਼ਾਂ ਹੋ ਰਹੀਆਂ ਜੀ ਹੁਣ। ਤੇ
ਮੈਂ ਵੈਸੇ ਫਿਲਹਾਲ ਕਰੀਮ ਇਹਨਾਂ ਲਈ ਕੱਢ ਕੇ ਰੱਖੀ ਹੋਈ ਹੈ।
ਮੈਂ ਕਰੀਮ ਨਹੀਂ ਲਾਣਾ, ਮੇਰੇ ਹੱਥ ਬਿਲਕੁਲ ਸਹੀ ਆ, ਕਿਉਂਕਿ ਆਪਾਂ ਦੇਸੀ ਬੰਦੇ ਆ, ਬਸ ਦੇਸੀ ਤਰੀਕੇ ਨਾਲ ਰਹੀਦਾ।
ਨਹੀਂ, ਇਹ ਜਸਟ ਲੋਸ਼ਨ ਹੈ, ਇਹ ਕਰੀਮ ਨਹੀਂ, ਲੋਸ਼ਨ ਹੈ ਖੁਸ਼ਕੀ ਦੇ ਲਈ। ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਹੱਥ ਆਪਣੇ ਡਰਾਈ ਹੋ ਜਾਂਦੇ ਆ, ਥੋੜਾ ਡਰਾਈ ਨੂੰ ਨਮੀ ਦੇਣ ਲਈ, ਮੋਇਸਚਰਾਈਜ਼ ਕਰਨ ਲਈ ਸਾਨੂੰ ਲਗਾਣੀ ਤੇ ਪੈਂਦੀ ਹੈ ਲੋਸ਼ਨ। ਇਹ ਵੀ ਲਗਾਉਂਦੇ ਹੀ ਆ, ਬਸ ਜਿਵੇਂ ਤੁਹਾਡਾ ਵਲੌਗ ਬੰਦ ਹੋਏਗਾ ਨਾ, ਇਹ ਲਗਾਣੇ ਸ਼ੁਰੂ ਕਰ ਦੇਣਗੇ।
ਹਮ ਨਹੀਂ ਲਗਾਤੇ। ਸੋ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ, ਸੂਰਜ ਦੀ ਹਲਕੀ ਝਲਕ ਦਿਖਾਈ ਦੇ ਰਹੀ ਆ। ਤੇ ਬਾਕੀ ਤੁਸੀਂ ਸਾਹਮਣੇ ਰੋਡ ਤੇ ਦੇਖ ਸਕਦੇ ਹੋ ਧੁੰਦ।
ਜਿਸ ਰਸਤੇ ਨੂੰ ਅਸੀਂ ਜਾਣਾ ਹੈ ਨਾ, ਉਸ ਰਸਤੇ ਤੇ ਨਾ ਨਹਿਰ ਪੈਂਦੀ ਹੈ ਤੇ ਉਸ ਰਸਤੇ ਤੇ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ। ਚਾਹੇ ਸਾਡੇ ਘਰ ਵੱਲ ਧੁੰਦ ਧੁੱਪ ਹੋਵੇ ਪੂਰੀ, ਪਰ ਇਸ ਰਸਤੇ ਤੋਂ ਧੁੰਦ ਹੋਣੀ ਹੋਣੀ ਹੁੰਦੀ ਹੈ,
ਕਿਉਂਕਿ ਨਾਲੇ ਇੱਕ ਨਾ ਨਹਿਰ ਆ, ਨਹਿਰ ਕਰਕੇ ਫਿਰ ਤੁਹਾਨੂੰ ਪਤਾ ਪਾਣੀ ਚੱਲਦਾ ਹੁੰਦਾ ਤੇ ਪਾਣੀ ਦੇ ਨਾਲ ਧੁੰਦ ਤਾਂ ਬਣਦੀ ਬਣਦੀ ਆ, ਪੱਕੀ ਗੱਲ ਆ। ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਇਸ ਸਾਈਡ ਧੁੰਦ ਬਹੁਤ ਜ਼ਿਆਦਾ ਹੈ।
ਤੁਸੀਂ ਦੇਖ ਸਕਦੇ ਹੋ ਧੁੰਦ, ਸਾਰੀਆਂ ਗੱਡੀਆਂ ਦੇ ਲਾਈਟਾਂ ਔਨ ਹੋ ਕੇ ਆ ਰਹੀਆਂ ਨੇ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਰਸਤੇ ਦੇ ਵਿੱਚ ਧੁੰਦ ਹੋਣੀ ਹੈ ਅੱਗੇ। ਸੋ ਸਾਹਮਣੇ ਹੈਗਾ KFC, McDonald, ਜਿਹਨੇ ਖਾਣਾ ਤਾਂ ਆ ਜਾਓ, ਚੱਕੋ ਜੀ KFC, McDonald's। ਤੇ ਸਾਹਮਣੇ ਜਾ ਰਹੇ ਆ, ਸਾਹਮਣੇ ਇੱਕ ਧੁੰਦ ਦੀ ਜਿੱਦਾਂ ਇੱਕ ਗੁਫਾ ਹੁੰਦੀ ਨਾ, ਉਸ ਤਰ੍ਹਾਂ ਬਣੀ ਹੋਈ ਆ। ਜਿੱਦਾਂ ਅਸੀਂ ਧੁੰਦ ਦੇ ਵਿੱਚ ਗੁਫਾ ਦੇ ਵਿੱਚ ਐਂਟਰ ਕਰਦੇ ਹੁੰਦੇ ਆ, ਉਸ ਤਰ੍ਹਾਂ ਲੱਗ ਰਿਹਾ। ਤੇ ਇੰਨੀ ਜ਼ਿਆਦਾ ਧੁੰਦ ਆ ਜੀ ਇੱਧਰ।
ਬਸ ਨਹਿਰ ਸ਼ੁਰੂ ਹੋਣ ਲੱਗੀ ਇੱਥੇ ਆ ਕੇ। ਉਹ ਦੇਖੋ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਫੈਂਸਿੰਗ ਦਾ ਹੋਵੇ।
ਬਾਕੀ ਆ ਮੇਰੀ ਫੋਟੋ ਦੱਸੋ ਕਿੱਦਾਂ ਦੀ ਲੱਗਦੀ।
ਤੇ ਤੁਸੀਂ ਦੇਖ ਸਕਦੇ ਹੋ ਨਹਿਰ ਤਾਂ ਹੈਗੀ ਆ, ਪਰ ਪਾਣੀ ਬਹੁਤ ਜ਼ਿਆਦਾ ਘੱਟ ਆ ਇਹਦੇ ਵਿੱਚ। ਜੇਕਰ ਪਾਣੀ ਹੋਵੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜ਼ਿਆਦਾ ਪਾਣੀ ਹੋਵੇ ਤਾਂ ਵੀ ਕਿੰਨੀ ਧੁੰਦ ਹੋ ਸਕਦੀ ਆ। ਬਾਕੀ ਸਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਸਬਜ਼ੀ ਲੈ ਕੇ ਜਾ ਰਹੇ ਆ ਵੀਰ, ਜਿਹੜੇ ਸਬਜ਼ੀ ਵੇਚਦੇ ਆ, ਤੇ ਕਿੰਨੀ ਮਿਹਨਤ ਕਰਦੇ ਆ ਤੁਸੀਂ ਦੇਖ ਸਕਦੇ ਹੋ। ਇੰਨੀ ਠੰਡ ਵਿੱਚ ਵੀ ਵਿਚਾਰੇ ਪੂਰੀ ਮਿਹਨਤ ਕਰਦੇ ਆ। ਭੱਜੀ ਫਿਰਦੀ ਆ ਰੋਟੀ ਦੇ ਮਗਰ ਦੁਨੀਆ। ਕੁਛ ਕਹਿਣਾ ਚਾਹੋਗੇ ਹੋਰ?
ਫਿਲਹਾਲ ਪਹੁੰਚਣ ਲੱਗੇ ਆਪਾਂ ਸਕੂਲ ਆਪਣੀ ਡਿਊਟੀ ਤੇ।
ਸੋ ਫਾਈਨਲ ਡੈਸਟੀਨੇਸ਼ਨ ਸਾਡੀ ਆ ਗਈ ਹੈ ਜੀ, ਤੇ ਵਲੌਗ ਨੂੰ ਕਰਦੇ ਹੁਣ ਬਾਏ ਬਾਏ। ਤੇ ਅੱਜ ਦਾ ਵਲੌਗ ਇਹ ਸਿਰਫ ਸੀਗਾ ਧੁੰਦ ਤੇ, ਕਿੰਨੀ ਕੁ ਧੁੰਦ ਆ, ਕਿੱਦਾਂ ਆ, ਉਹਦੇ ਬਾਰੇ ਸੀਗਾ। ਜੇ ਵਧੀਆ ਲੱਗਿਆ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਐਦਾਂ ਦੇ ਛੋਟੇ ਛੋਟੇ ਵਲੌਗ ਅਸੀਂ ਪਾਉਂਦੇ ਰਵਾਂਗੇ ਛੇਤੀ ਛੇਤੀ। So thank you so much, ਮਿਲਦੇ ਹਾਂ ਜੀ ਨੈਕਸਟ ਵਲੌਗ 'ਚ।